ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਆਪਾਂ ਸਟੈਨਲੀ ਦੀ ਬੈਂਚ ਵਾਈਸ ਮੰਗਾਈ ਆ ਵਾਂਗ। ਚਲੋ ਆਓ ਇਹਨੂੰ ਅਨਬਾਕਸ ਕਰੀਏ। ਇਹਨੂੰ ਡੱਬੇ ਨੂੰ ਰੱਖਦੇ ਹਾਂ ਪਰੇ। ਇਹਦੀ ਮਿਣਤੀ ਕਰਦੇ ਹਾਂ ਦੋਸਤੋ। ਚਾਰ ਇੰਚ ਤੋਂ ਉੱਤੇ ਇਹਦਾ ਮੂੰਹ ਆ, ਚਾਰ ਇੰਚ ਚੌੜਾਈ ਹੈ ਇਹਦੀ। ਹੁਣ ਇਹਨੂੰ ਦੇਖਦੇ ਹਾਂ ਆਪਾਂ ਖੁੱਲ੍ਹਦੀ ਕਿੰਨੀ ਹੈ। ਚਾਰ ਇੰਚ ਤੋਂ ਵੱਧ ਹੀ ਇਹ ਖੁੱਲ੍ਹ ਸਕਦੀ ਹੈ ਜੀ। ਤੇ ਇਹਦੀ ਉਸ ਤਰ੍ਹਾਂ ਲੰਬਾਈ ਹੈਗੀ ਆ ਤਕਰੀਬਨ ਫੁੱਟ ਇਹਦੀ ਲੰਬਾਈ ਆ। ਤੇ ਇਹਦੇ ਪੈਰਾਂ ਦੀ ਚੌੜਾਈ ਹੈਗੀ ਆ ਜੀ, ਥੱਲਿਓਂ ਇਹਦੀ ਚੌੜਾਈ ਹੈਗੀ ਆ ਪੈਰਾਂ ਦੀ ਚੌੜਾਈ ਹੈਗੀ ਇਹਦੀ ਸਾਢੇ ਪੰਜ ਇੰਚ। ਤੇ ਬਾਕੀ ਇਹਦੇ ਨਾਲ ਛੋਟਾ ਮੋਟਾ ਹੰਬਰਿੰਗ ਦਾ ਹਥੌੜੀ ਨਾਲ ਕੰਮ ਕਰਨ ਲਈ ਵੀ ਦਿੱਤਾ ਗਿਆ। ਹਲਕਾ ਫੁਲਕਾ ਕੰਮ ਇਹਦੇ 'ਤੇ ਕਰ ਸਕਦੇ ਹਾਂ ਆਪਾਂ।
ਆਹ ਸਪੇਸ ਥੋੜ੍ਹੀ ਇਸ ਤਰ੍ਹਾਂ 'ਚ ਚੱਲ ਘੱਟ ਚਾਹੀਦੀ ਹੈ, ਚਲੋ ਇੰਨੀ ਕੁ ਚੱਲਦੀ ਆ। ਇਹ ਪਈ ਹੈ ਜੀ ਆਪਾਂ ਨੂੰ, ਊਂ ਤਾਂ ਪਝੱਤਰ ਸੌ ਦੇ ਕਰੀਬ ਸੀ ਇਹਦਾ ਪ੍ਰਾਈਜ਼, ਇਹ ਆਪਾਂ ਨੂੰ ਸੇਲ ਤੋਂ ਮਿਲੀ ਹੈ ਜੀ ਛਪੰਜਾ ਸੌ ਸੋਲਾਂ ਰੁਪਏ ਦੀ। ਅਤੇ ਬਾਕੀ ਇਹਨੂੰ ਆਪਾਂ ਕਿਸੇ ਪਾਸੇ ਐਡਜਸਟਮੈਂਟ ਵੀ ਕਰ ਸਕਦੇ ਹਾਂ, ਚਾਰੇ ਪਾਸੇ ਨੂੰ ਐਡਜਸਟਮੈਂਟ ਕਰ ਸਕਦੇ ਹਾਂ। ਵੱਖਰਾ ਸਪੇਸ ਹੈ ਇਹਦਾ, ਥੱਲੇ ਬੇਸ ਵੱਖਰਾ ਦਿੱਤਾ ਹੋਇਆ ਇਹਨੂੰ, ਕਿਸੇ ਪਾਸੇ ਵੀ ਆਪਾਂ ਇਹਨੂੰ ਐਡਜਸਟਮੈਂਟ ਕਰ ਸਕਦੇ ਹਾਂ ਜੀ, ਇੱਥੋਂ ਟਾਈਟ ਕਰ ਸਕਦੇ ਹਾਂ। ਇਹਦਾ weight ਤਕਰੀਬਨ ਸਾਢੇ ਤਿੰਨ ਕਿੱਲੋ weight ਹੈ ਇਹਦਾ, ਤਕਰੀਬਨ ਸਾਢੇ ਤਿੰਨ ਕਿੱਲੋ ਤੋਂ ਉੱਤੇ ਹੋਊਗਾ weight ਇਹਦਾ ਜੀ। ਚੰਗਾ ਜੀ ਦੋਸਤੋ, ਸਤਿ ਸ੍ਰੀ ਅਕਾਲ।